ਬਹੁ ਸਾਸਤ੍ਰ ਬਹੁ ਸਿੰਮ੍ਰਿਤੀ ਪੇਖੇ ਸਰਬ ਢੰਢੋਲ। ਪੂਜਸ ਨਾਹੀ ਹਰ ਹਰੇ, ਨਾਨਕ ਨਾਮ ਅਮੋਲ। ਸਭ ਤੋਂ ਪਹਿਲਾਂ ਦੇਖੋ ਬੱਬਾ ਤੇ ਹਾਹੇ ਨੂੰ ਔਂਕੜ। ਇਹਨੂੰ ਕਈ ਹਾਹੇ ਨੂੰ ਹੋੜਾ ਬਣਾ ਕੇ ਪੜ੍ਹਦੇ ਨੇ ਬਹੋ। ਇੱਦਾਂ ਪੜ੍ਹਨਾ ਜੀ ਠੀਕ ਨਹੀਂ ਹੈ। ਇਹਨੂੰ ਹਲਕਾ ਬੋ, ਬਸ ਬੋ ਹੀ ਬੋਲਣਾ, ਬੋ। ਜੇ ਹਾਹੇ ਦਾ ਔਂਕੜ ਲਾਣਾ ਚਾਹੁੰਦੇ ਹੋ ਬਹੁ, ਜਦੇ ਬਹੁ। ਸ਼ਾਸਤਰ ਬਹੁ ਸਿੰਮ੍ਰਿਤੀ ਪੇਖੇ ਸਰਬ ਢਢੋਲ। 27 ਸਿਮਰਤੀਆਂ ਕਹੀਆਂ ਜਾਂਦੀਆਂ ਨੇ। ਸ਼ਾਸਤਰ ਗਿਆਨ ਦੀਆਂ ਕਿਤਾਬਾਂ ਵੀ ਇਸ ਸ਼ਬਦ ਦਾ ਅਰਥ ਕੀਤਾ ਗਿਆ ਹੈ। ਤੇ ਸਭ ਤੋਂ ਪਹਿਲਾਂ ਸ਼ਲੋਕ ਲਿਖਿਆ ਹੈ। ਸ਼ਲੋਕ ਦਾ ਅਰਥ ਹੈ ਸਤਪੁਰਸ਼ਾਂ ਵੱਲੋਂ ਬੋਲੇ ਹੋਏ ਬੋਲ, ਸ਼ਲੋਕ ਸ਼ਬਦ। ਪੇਖੇ ਸਰਬ ਢੰਢੋਲ। ਪੇਖੇ ਹੁੰਦਾ ਵੇਖੇ, ਸਰਬ ਹੁੰਦਾ ਸਾਰੇ। ਸਾਰੇ ਢੰਡੋਲ ਕੇ, ਪੜਚੋਲ ਕੇ, ਵਿਚਾਰ ਕੇ ਵੇਖੇ ਹੈ, ਗੁਰੂ ਸਾਹਿਬ ਕਹਿੰਦੇ ਹੈ। ਕਬੀਰ ਸਾਹਿਬ ਵੀ ਗੁਰਬਾਣੀ ਵਿੱਚ ਕਹਿੰਦੇ ਨੇ, ਇੱਕ ਬੜੀ ਪਿਆਰੀ ਪੰਕਤੀ ਹੈ, 329 ਅੰਗ ਤੇ ਆਉਂਦੀ ਹੈ। ਵੇਦ ਕੀ ਪੁੱਤਰੀ ਸਿਮਰਤ ਪਾਈ, ਸਾਂਕਲ ਜੇਵਰੀ ਲੈ ਹੈ ਆਈ। ਕਹਿੰਦੇ ਜੀ ਸਿਮਰਤੀ ਵੇਦਾਂ ਦੇ ਆਧਾਰ ਤੇ ਬਣੀ ਹੈ। ਇਹ ਤਾਂ ਆਪਣੇ ਸ਼ਰਧਾਲੂਆਂ ਵਾਸਤੇ ਕਰਮ ਕਾਂਡ ਦੀਆਂ ਰੱਸੀਆਂ ਲੈ ਕੇ ਆਈ ਹੈ, ਕੋਈ ਛੁੱਟ ਨਹੀਂ ਸਕਦਾ। ਇਹਨਾਂ ਦਾ ਬੱਝਾ ਬੰਦਾ ਜਿਹੜਾ ਇਹਨਾਂ ਵਿੱਚ ਬੱਝਾ ਗਿਆ, ਉਹ ਕਦੇ ਨਹੀਂ ਛੁੱਟ ਸਕਦਾ, ਕਦੇ ਨਹੀਂ ਛੁੱਟ ਸਕਦਾ। ਬਹੁ ਸ਼ਾਸਤਰ ਬਹੁ ਸਿੰਮ੍ਰਿਤੀ ਪੇਖੇ ਸਰਬ ਢੰਢੋਲ, ਪੂਜਸ ਨਾਹੀ ਹਰ ਹਰੇ। ਹੋਰ ਜਿਤਨੇ ਵੀ ਆਪਾਂ ਗ੍ਰੰਥ ਵੇਖਦੇ ਹਾਂ, ਠੀਕ ਹੈ, ਰੱਬ ਦੀਆਂ ਗੱਲਾਂ ਨੇ, ਮੁਬਾਰਕ ਹੈ, ਪਰ ਬਹੁਤਾ ਕਰਮ ਕਾਂਡ ਵੀ ਹੈ। ਇਹਨਾਂ ਸਭ ਗ੍ਰੰਥਾਂ ਦੀ ਵਿਚਾਰ, ਜਿੰਨੇ ਵੀ ਇਹ ਕਰਮ ਨੇ, ਜਿੰਨੇ ਆਪ ਜੀ ਸਰਵਣ ਕਰੋਗੇ ਜਾਂ ਸੁਣ ਰਹੇ ਹੋ, ਹਰੀ ਦੇ ਨਾਮ ਦੇ ਤੁੱਲ ਨਹੀਂ ਹੈ, ਭਾਵ ਨਾਮ ਦੇ ਬਰਾਬਰ ਨਹੀਂ ਹੈ ਕੋਈ ਵੀ ਕਰਮ। ਨਾਮ ਜੀਵਨ ਜਾਂਚ ਹੈ। ਨਾਨਕ ਭਾਵ ਮਹਿਲਾ ਪੰਜਵਾਂ, ਸ੍ਰੀ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਨੇ, ਨਾਨਕ ਨਾਮ ਅਮੋਲ। ਪਰਮਾਤਮਾ ਦਾ ਨਾਮ ਹੀ ਅਮੋਲ ਹੈ, ਮੁੱਲ ਨਹੀਂ ਪਾਇਆ ਜਾ ਸਕਦਾ।
ਅਮੁੱਲੋ ਮੁੱਲ ਆਖਿਆ ਨਾ ਜਾਏ, ਆਖ ਆਖ ਰਹੇ ਲਿਵ ਲਾਏ। ਆਖੈ ਵੇਦ ਪਾਠ ਪੁਰਾਣ, ਆਖੈ ਪੜੇ ਕਰਹਿ ਬਖਿਆਣ। ਆਖੈ ਬਰਮੇ ਆਖੈ ਇੰਦ, ਆਖੈ ਗੋਪੀ ਤੈ ਗੋਬਿੰਦ। ਆਖੈ ਈਸ਼ਰ ਆਖੈ ਸਿੱਧ, ਆਖੈ ਕੇਤੇ ਕੀਤੇ ਬੁੱਧ। ਆਖੈ ਦਾਨਬ ਆਖੈ ਦੇਵ, ਆਖੈ ਸੁਰ ਨਰ ਮੁਨ ਜਨ ਸੇਵ। ਕੇਤੇ ਆਖੈ ਆਖਣ ਪਾਹਿ, ਕੇਤੇ ਕਹਿ ਕਹਿ ਉਠ ਉਠ ਜਾਹਿ। ਏਤੇ ਕੀਤੇ ਹੋਰ ਕਰੇ, ਤਾ ਆਖ ਨ ਸਕਹਿ ਕੇਈ ਕੇ। ਜੇਵਡ ਭਾਵੈ ਤੇਵਡ ਹੋਏ, ਜੇਵਡ ਭਾਵੈ ਤੇਵਡ ਹੋਏ, ਜੇਵਡ। ਨਾਨਕ ਜਾਣੈ ਸਾਚਾ ਸੋਏ, ਨਾਨਕ ਜਾਣੈ ਸਾਚਾ ਸੋਏ। ਨਾਨਕ ਜਾਣੈ ਸਾਚਾ ਸੋਏ, ਨਾਨਕ ਜਾਣੈ ਸਾਚਾ ਸੋਏ। ਜੇ ਕੋ ਆਖੈ ਬੋਲ ਵਿਗਾੜ, ਜੇ ਕੋਈ ਬੜਬੋਲਾ ਮਨੁੱਖ ਦੱਸਣ ਲੱਗੇ ਕਿ ਅਕਾਲ ਪੁਰਖ ਵਾਹਿਗੁਰੂ ਜੀ ਕਿਤਨਾ ਵੱਡਾ ਹੈ, ਜਾਂ ਕਿਸੇ ਤਰ੍ਹਾਂ ਦੇ ਕਰਮ ਕਾਂਡ ਕਰਕੇ ਦੱਸੇ ਬਈ ਇੱਦਾਂ ਰੱਬ ਦੀ ਪ੍ਰਾਪਤੀ ਹੁੰਦੀ ਹੈ, ਤਾਂ ਲਿਖੀਐ ਸਿਰ ਗਾਵਾਰਾਂ ਗਾਵਾਰ। ਇੱਕ ਤੇ ਮੂਰਖ ਹੁੰਦੇ ਨੇ, ਇੱਕ ਮੂਰਖਾਂ ਸਿਰ ਮੂਰਖ ਹੁੰਦੇ ਨੇ, ਉਹ ਗਿਣੇ ਜਾਣਗੇ ਜੀ। ਇਸੇ ਕਰਕੇ ਭਾਈ ਨਾਨਕ ਨਾਮ ਅਮੋਲ, ਅਮੋਲ ਹੈ, ਮੁੱਲ ਨਹੀਂ ਪਾਇਆ ਜਾ ਸਕਦਾ। ਔਰ ਆਪ ਜੀ ਨੇ ਇੱਕ ਗੱਲ ਧਿਆਨ ਵਿੱਚ ਰੱਖਣੀ ਹੈ, ਲਿਖ ਲਓ ਜੇ ਲੈ ਕੇ ਆਏ ਆ ਪੈਨ, ਜੇ ਨਹੀਂ ਲੈ ਕੇ ਆਏ ਤਾਂ ਯਾਦ ਰੱਖਣਾ, ਜਿਹੜਾ ਪਦੇ ਦੀ ਆਖਰੀ ਪੰਕਤੀ ਹੁੰਦੀ ਹੈ ਨਾ, ਜਿਵੇਂ ਨਾਨਕ ਨਾਮ ਅਮੋਲ, ਇਹ ਤੋਂ ਬਾਅਦ ਵੀ ਹੁਣ ਅਸ਼ਟਪਦੀ ਆਰੰਭ ਹੋਏਗੀ। ਉਹ ਇਸ ਸ਼ਲੋਕ ਵਿੱਚ ਆਪਾਂ ਨਾਨਕ ਨਾਮ ਅਮੋਲ ਸਮਝਿਆ ਹੈ, ਔਰ ਜਦੋਂ ਅਸ਼ਟਪਦੀ ਦੀ ਵੀ ਆਖਰੀ ਪੰਕਤੀ ਆਉਂਦੀ ਹੈ ਨਾ, ਆਖਰੀ ਪੰਕਤੀ 'ਚ ਗੁਰੂ ਸਾਹਿਬ ਨੇ ਆਪਣਾ ਮੈਸੇਜ ਦਿੱਤਾ ਹੁੰਦਾ ਹੈ। ਉਹ ਦੱਸਦੇ ਆ ਕੋਈ ਜ਼ਰੂਰੀ ਗੱਲ। ਵੈਸੇ ਤਾਂ ਸਾਰੀਆਂ ਪੰਕਤੀਆਂ ਜ਼ਰੂਰੀਆਂ ਨੇ, ਪਰ ਆਖਰੀ ਪੰਕਤੀ ਵਿੱਚ ਨਾ ਗੁਰੂ ਸਾਹਿਬ ਆਪਣਾ ਮੈਸੇਜ ਦਿੰਦੇ ਨੇ। ਅੱਗੇ ਦਰਸ਼ਨ ਕਰੋ ਜੀ, ਅਸ਼ਟਪਦੀ ਅੱਠ ਪਦਿਆਂ ਵਾਲੀ ਰਚਨਾ ਹੈ।
ਜਾਪ ਤਾਪ ਗਿਆਨ ਸਭ ਧਿਆਨ। ਜਾਪ ਹੁੰਦਾ ਜੀ ਜਪਣਾ, ਤਾਪ ਹੁੰਦਾ ਸਰੀਰ ਨੂੰ ਕਸ਼ਟ ਦੇਣਾ, ਦੁੱਖ ਦੇਣਾ। ਅੱਗੇ ਗਿਆਨ, ਗਿਆਨ ਆਪ ਜੀ ਨੂੰ ਪਤਾ ਹੀ ਹੈ, ਨੌਲੇਜ, ਗਿਆਨ। ਧਿਆਨ, ਕਿਸੇ ਦੇਵੀ ਦੇਵਤੇ 'ਚ ਧਿਆਨ ਲਾਣਾ। ਜੇ ਸਰੀਰ ਨੂੰ ਕਸ਼ਟ ਦੇਣਾ, ਧੂਣੀਆਂ ਤਾਪਦੇ ਨੇ, ਜਲ ਧਾਰੇ ਕਰਦੇ ਨੇ, ਵਰਤ ਵੀ ਰੱਖਦੇ ਨੇ, ਪੁੱਠੇ ਲਮਕਦੇ ਨੇ। ਇੱਕ ਹੋਰ ਗੱਲ, ਜੇ ਕੋਈ ਧਾਰਮਿਕ ਪੁਸਤਕਾਂ ਪੜ੍ਹੇ, ਦਿਲ ਤੱਕ ਜਾਵੇ ਹੀ ਨਾ ਕੋਈ ਗੱਲ, ਭਾਵੇਂ ਕੋਈ ਕਰਮ ਕਰੇ, ਉਹਦਾ ਕੋਈ ਫਾਇਦਾ ਨਹੀਂ ਹੁੰਦਾ ਜੀ। ਫਿਰ ਖਟ ਸ਼ਾਸਤਰ ਸਿਮਰਿਤ ਬਖਿਆਨ, 6 ਸ਼ਾਸਤਰ 27 ਸਿਮਰਤੀਆਂ, ਇਹਨਾਂ ਨੂੰ ਪੜ੍ਹ ਕੇ ਲੋਕਾਂ ਵਿੱਚ ਪ੍ਰਚਾਰ ਵੀ ਕਹਿੰਦੇ ਕੋਈ ਕਰੇ। ਉਹਨਾਂ ਨੂੰ ਪੜ੍ਹ ਕੇ ਨਾ ਉਹਨਾਂ ਦਾ ਕਿਸੇ ਨੂੰ ਪ੍ਰਚਾਰ ਵੀ ਸੁਣਾਵੇ, ਸਾਰੀ ਦੁਨੀਆ ਨੂੰ ਪ੍ਰਚਾਰ ਕਰਕੇ ਸੁਣਾਵੇ। ਅੱਗੇ ਲਿਖਿਆ ਜੋਗ ਅਭਿਆਸ ਕਰਮ ਧਰਮ ਕਿਰਿਆ। ਇੱਥੇ ਆਪ ਜੀ ਨੇ ਧਿਆਨ ਦੇਣਾ, ਧੱਦੇ ਦੇ ਪੈਰ ਵਿੱਚ ਵੇਖੋ ਰਾਰਾ ਲੱਗਿਆ ਹੋਇਆ, ਇਹਨੂੰ ਧਰਮ ਨਹੀਂ ਬੋਲਣਾ ਜੀ, ਉਹ ਫਿਰ ਟੋਲ ਪੂਰਾ ਨਹੀਂ ਹੁੰਦਾ, ਪੰਕਤੀ ਫਿਰ ਉਸ ਹਿਸਾਬ ਨਾਲ ਪੜ੍ਹੀ ਨਹੀਂ ਜਾਂਦੀ। ਜੋਗ ਅਭਿਆਸ ਕਰਮ ਧਰਮ ਕਿਰਿਆ, ਇਹਨੂੰ ਇਸ ਢੰਗ ਨਾਲ ਪੜ੍ਹਨਾ ਹੈ। ਅੱਜ ਇੱਕ ਮੇਰੀ ਭੈਣ ਬੈਠੀ ਹੈ ਸੰਗਤ ਵਿੱਚ, ਮੈਨੂੰ ਪੁੱਛ ਰਹੇ ਸੀ ਇੱਦਾਂ ਇੱਦਾਂ ਹੁੰਦਾ ਜੀ। ਮੈਂ ਕਿਹਾ ਬਾਰ-ਬਾਰ ਪੜ੍ਹੋ, ਕਹਿੰਦੇ ਗਲਤ ਪੜ੍ਹ, ਮੈਂ ਕਿਹਾ ਪੜ੍ਹੀ ਚੱਲੋ, ਇੱਕ ਦਿਨ ਆਏਗਾ। ਸਭ ਤੋਂ ਜ਼ਿਆਦਾ ਫਲ ਹੈ ਸੰਗਤ ਵਿੱਚ ਆ ਕੇ ਵੇਖੋ, ਆ ਜਿਹੜੀਆਂ ਗੱਲਾਂ ਪਤਾ ਚੱਲਦੀਆਂ ਨੇ, ਘਰ ਬੈਠ ਕੇ ਜਿੰਨਾ ਮਰਜ਼ੀ ਪੜ੍ਹੀ ਜਾਓ ਪਤਾ ਨਹੀਂ ਚੱਲਦਾ ਹੁੰਦਾ। ਇਸੇ ਕਰਕੇ ਸੰਗਤ ਬਹੁਤ ਜ਼ਰੂਰੀ ਹੈ। ਬਹੁਤ ਵੱਡਾ ਘਾਟਾ ਹੈ ਜਿਸ ਦਿਨ ਅਸੀਂ ਨਹੀਂ ਆਉਂਦੇ, ਬਹੁਤ ਵੱਡਾ ਘਾਟਾ ਹੈ, ਸੰਗਤ ਨਾ ਛੱਡਿਆ ਕਰੋ। ਜੋਗ ਅਭਿਆਸ ਕਰਮ ਧਰਮ ਕਿਰਿਆ। ਆ ਜਿਹੜੇ ਜੋਗ ਅਭਿਆਸ ਨੇ ਕਹਿੰਦੇ ਉਹਨਾਂ ਦਾ ਅਭਿਆਸ ਵੀ ਕਰੇ, ਕਰਮ ਧਰਮ ਕਿਰਿਆ। ਹੁਣ ਜੋਗ ਦੇ 84 ਆਸਣ ਕਹੇ ਜਾਂਦੇ ਨੇ, ਬੜੇ ਔਖੇ ਨੇ। ਗੁਰਬਾਣੀ 'ਚ ਲਿਖਿਆ, ਜੋਗੀ ਕਹੈ ਜੋਗ ਭਲ ਮੀਠਾ, ਜੋਗੀ ਕਹੈ ਜੋਗ ਭਲ ਮੀਠਾ। ਅਵਰ ਨ ਦੂਜਾ ਪਾਈ, ਅਵਰ ਨ ਦੂਜਾ ਪਾਈ। ਭਾਵ ਇਹਨਾਂ ਨੂੰ ਜੋਗ ਹੀ ਚੰਗਾ ਲੱਗਣ ਲੱਗ ਪੈਂਦਾ, ਬਾਕੀ ਦੁਨੀਆ ਇੱਦਾਂ ਹੀ ਲੱਗਦੀ ਹੈ ਇਹਨਾਂ ਨੂੰ, ਕੁਝ ਨਹੀਂ ਸਮਝਦੇ ਦੁਨੀਆ ਨੂੰ ਵੀ ਅਸੀਂ ਹੈ। ਜੋਗ ਸਿੱਧ ਆਸਣ 84 ਏ ਵੀ ਕਰ ਕਰ ਰਹਿਆ, ਵੱਡੀ ਆਰਜਾ ਫਿਰ ਫਿਰ ਜਨਮੈ, ਹਰ ਸਿਉ ਸੰਗ ਨ ਗਹਿਆ।
ਬਾਕੀਆਂ ਨੂੰ ਤੇ ਫਿਰ ਐਵੇਂ ਹੀ ਸਮਝਦੇ ਨੇ ਭਾਈ। ਇਹ ਯੋਗ ਦੇ 84 ਆਸਣ ਕਹੇ ਜਾਂਦੇ ਨੇ। ਸਗਲ ਤਿਆਗ ਬਨ ਮਧੇ ਫਿਰਿਆ। ਸਗਲ ਤਿਆਗ, ਗੱਗੇ ਨੂੰ ਸਿਹਾਰੀ ਲੱਗੀ ਹੈ ਜੀ, ਸਭ ਕੁਝ ਛੱਡ ਕੇ, ਸਭ ਕੁਝ ਜੰਗਲਾਂ ਵਿੱਚ ਵੀ ਚਲਾ ਜਾਵੇ। ਕਹਿੰਦੇ ਚਲੇ ਵੀ ਗਏ ਨੇ, ਸਭ ਕੁਝ ਛੱਡ ਕੇ ਜੰਗਲਾਂ ਵਿੱਚ ਚਲੇ ਗਏ ਨੇ। ਇੱਕ ਕਰਮਕਾਂਡ ਤੋਂ ਜੇ ਥੱਕ ਗਏ ਨਾ, ਫਿਰ ਦੂਜੇ ਨੂੰ ਫੜ ਲੈਂਦੇ ਨੇ। ਜੇ ਦੂਜੇ ਤੋਂ ਥੱਕ ਗਏ ਤੇ ਫਿਰ ਤੀਜਾ ਸ਼ੁਰੂ ਕਰ ਦਿੰਦੇ ਨੇ, ਤੀਜੇ ਤੋਂ ਥੱਕ ਗਏ ਫਿਰ ਚੌਥਾ ਸ਼ੁਰੂ ਕਰ ਦਿੰਦੇ ਨੇ। ਅਨਿਕ ਪ੍ਰਕਾਰ ਕੀਏ ਬਹੁ ਜਤਨਾ। ਇਹਨੂੰ ਵੀ ਬਹੁ ਨਹੀਂ ਪੜ੍ਹਨਾ ਜੀ, ਬਹੁ ਜਤਨਾ, ਬਸ ਬਹੁ ਇਦਾਂ ਹੀ ਬੋਲਣਾ ਇਹਨੂੰ, ਬਹੁ ਜਤਨਾ। ਅਨਿਕ ਪ੍ਰਕਾਰ ਕੀਏ ਬਹੁ ਜਤਨਾ। ਅਨਿਕ ਪ੍ਰਕਾਰ ਹੁੰਦਾ ਅਨੇਕਾਂ ਪ੍ਰਕਾਰ ਨਾਲ। ਕੀਏ ਬਹੁ ਜਤਨਾ, ਬਥੇਰੇ ਯਤਨ ਕੀਤੇ, ਭਾਵ ਬੜੇ ਕਰਮਕਾਂਡ ਚੇਂਜ ਕੀਤੇ। ਇੱਕ ਤੋਂ ਥੱਕ ਕੇ ਦੂਜਾ ਫੜ ਲਿਆ, ਤੀਜਾ ਫੜ ਲਿਆ, ਚੌਥਾ ਫੜ ਲਿਆ। ਬੰਦਗੀ ਤੇ ਉੱਥੇ ਕੋਈ ਖੜੀ ਹੈ ਇਹਨਾਂ ਦੀ ਭਗਤੀ, ਬੰਦਗੀ ਤੇ ਉੱਥੇ ਕੋਈ ਖੜੀ ਹੈ, ਉਧਰ ਨਹੀਂ ਆਏ। ਪੁੰਨ ਦਾਨ ਹੋਮੇ ਬਹੁ ਰਤਨਾ। ਦੇਖੋ ਇੱਕ ਲਾਂ ਲੱਗੀ ਹੈ ਹੋਮੇ, ਇਹਨੂੰ ਇਦਾਂ ਹੀ ਉਚਾਰਨਾ ਹੈ। ਪੁੰਨ ਦਾਨ ਕੀਤੇ ਬੜੇ ਬੜੇ ਪੁੰਨ ਦਾਨ ਕੀਤੇ ਅਤੇ ਕੀਮਤੀ ਰਤਨ ਅੱਗ ਵਿੱਚ ਸਾੜੇ। ਉਹ ਰਤਨ ਕਿਹੜੇ ਨੇ? ਘਿਓ ਪਾ ਦੇਣਾ ਅੱਗ ਵਿੱਚ, ਸ਼ਹਿਦ ਪਾ ਦੇਣਾ ਅੱਗ ਵਿੱਚ, ਹੋਰ ਬੜਾ ਕੁਝ ਪਾ ਦੇਣਾ, ਜਿਵੇਂ ਹਵਨੀ ਅੱਗ ਜਿਵੇਂ ਲੋਕ ਕਰਦੇ ਨੇ। ਸਰੀਰ ਕਟਾਏ ਹਉਮੈ ਕਰ ਰਾਤੀ। ਹੁਣ ਦੇਖੋ ਮੰਮੇ ਨੂੰ ਦਲਾਈਆਂ ਲੱਗੀਆਂ ਜੀ, ਇਹਨੂੰ ਹਉਮੈ ਉੱਪਰ ਹੋਮੇ, ਇਹ ਚੀਜ਼ਾਂ ਦਾ ਬੜਾ ਖਿਆਲ ਰੱਖਣਾ ਹੈ। ਉੱਤੇ ਵਾਲੀ ਪੰਕਤੀ ਵਿੱਚ ਹੋਮੇ, ਥੱਲੇ ਵਾਲੀ ਵਿੱਚ ਹਉਮੈ। ਸਰੀਰ ਕਟਾਏ ਹਉਮੈ ਕਰ ਰਾਤੀ ਦਾ ਅਰਥ ਹੈ ਹਉਮੈ, ਹੰਕਾਰ। ਜਿਵੇਂ ਕੋਈ ਰੱਤੀ ਰੱਤੀ ਕਰਕੇ ਸਰੀਰ ਨੂੰ ਕੱਟੇ, ਅੱਗ ਵਿੱਚ ਸਾੜੇ। ਬਰਤ ਨੇਮ ਕਰੈ ਬਹੁ ਭਾਂਤੀ, ਬੜੇ ਭਾਂਤਾਂ ਦੇ ਵਰਤ ਵੀ ਰੱਖੇ, ਨੇਮ ਵੀ ਕਰੇ। ਹੁਣ ਕਿੰਨੇ ਦੇਵੀ ਦੇਵਤੇ ਨੇ ਤੇ ਕਿੰਨੇ ਵਰਤ ਨੇ, ਫਿਰ ਕਿੰਨੀਆਂ ਉਹਨਾਂ ਦੀਆਂ ਵੱਖ-ਵੱਖ ਕਿਸਮਾਂ ਨੇ। ਕਹਿੰਦੇ ਭਾਵੇਂ ਕੋਈ ਹਰ ਸਮੇਂ ਕਰਮਕਾਂਡ ਕਰਦਾ ਰਹੇ, ਹਰ ਸਮੇਂ। ਅੱਗੇ ਮਹਿਲਾ ਪੰਜਵਾਂ ਜੀ ਕਹਿੰਦੇ ਨੇ, ਨਹੀਂ ਤੁਲ RAM ਨਾਮ ਵਿਚਾਰ, ਨਾਨਕ ਗੁਰਮੁਖ ਨਾਮ ਜਪੀਐ ਇੱਕ ਵਾਰ। RAM ਦੇ ਨਾਮ ਦੀ ਵਿਚਾਰ ਤੋਂ ਬਿਨਾਂ ਨਹੀਂ ਤੁਲ, ਇਹ ਕਰਮ ਨਾਮ ਦੀ ਵਿਚਾਰ ਦੇ ਬਰਾਬਰ ਹੋ ਹੀ ਨਹੀਂ ਸਕਦੇ। ਨਾਨਕ ਗੁਰਮੁਖ ਨਾਮ ਜਪੀਐ ਇੱਕ ਵਾਰ। ਕਹਿੰਦੇ ਭਾਈ ਗੁਰੂ ਦੀ ਸ਼ਰਨ ਵਿੱਚ ਨਾਮ ਜਪੇ ਤਾਂ ਗੱਲ ਬਣ ਸਕਦੀ ਹੈ। ਹੁਣ ਸਾਡੇ ਤੇ ਲੈ ਲਓ, ਆਪਾਂ ਨਹੀਂ ਕਿਸੇ ਨੂੰ, ਸਾਡੇ ਤੇ ਵਾਹਿਗੁਰੂ ਕਿਵੇਂ ਬੋਲਣਾ ਹੈ ਜੀ? ਕਈ ਮਿਲਦੇ ਨਾ, ਵਾਹਿਗੁਰੂ ਕਿਵੇਂ ਬੋਲਣਾ ਹੈ, ਕਿਹੜਾ ਪਾਠ ਖੜੇ ਹੋ ਕੇ ਕਰਨਾ ਹੈ, ਕਿਹੜਾ ਪਾਠ ਬੈਠ ਕੇ ਕਰਨਾ ਹੈ। ਵਿਧੀਆਂ ਵੱਲ ਧਿਆਨ ਹੈ ਸਾਡਾ ਵੀ, ਵਿਧੀਆਂ ਵੱਲ। ਜੇ ਇਹ ਸਭ ਪਰੇ ਕਰਕੇ ਜਿਤਨੇ ਵੀ ਇਹ ਗੱਲਾਂ ਨੇ ਨਾ, ਕਿਵੇਂ ਪਾਠ ਕਰਨਾ, ਮਨ ਨਹੀਂ ਟਿਕਦਾ, ਇਦਾਂ ਨਹੀਂ ਹੁੰਦਾ, ਐ ਹੁੰਦਾ, ਐ ਹੁੰਦਾ, ਇਹ ਸਾਰੀਆਂ ਗੱਲਾਂ ਪਰੇ ਕਰਕੇ ਪਾਠ ਵੱਲ ਧਿਆਨ ਲਾਇਆ ਜਾਵੇ, ਸਭ ਕਰਮ ਕਾਂਡ ਖਤਮ ਹੋ ਜਾਣਗੇ। ਮਾਲਕ ਦੇ ਨਾਮ ਦੇ ਬਰਾਬਰ ਕੁਝ ਵੀ ਨਹੀਂ ਹੈ।